ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਯਾਤਰਾ ਦਰਮਿਆਨ, ਜਿੱਦਾਂ ਲਗਾਤਾਰ ਯਾਤਰਾ ਦਾ ਦੌਰ ਚੱਲਦਾ, ਯਾਤਰਾ ਦਰਮਿਆਨ ਤੁਸੀਂ ਆਏ ਹੋ ਮੇਰੇ ਨਾਲ, ਤੁਸੀਂ ਦਰਸ਼ਨਦਾਰ ਕਰੋਗੇ ਗੁਰਦੁਆਰਾ ਸਾਹਿਬ ਦੇ ਕੀਰਤਪੁਰ ਸਾਹਿਬ, ਜੋ ਅਨੰਦਪੁਰ ਸਾਹਿਬ ਤੋਂ ਥੋੜ੍ਹੀ ਦੂਰ ਆ, ਜਿੱਥੇ ਆਪਾਂ ਜੋ ਸਿੱਖ ਲੋਕ ਆ, ਸਾਡੇ ਅੰਤਮ ਯਾਤਰਾ ਇੱਥੇ ਸਮਾਪਤ ਹੋ ਜਾਂਦੀ ਆ। ਤੇ ਗੁਰੂ ਸਾਹਿਬ ਨੇ ਬਚਨ ਕੀਤੇ ਆ ਕਿ ਸਿੱਖ ਨੇ ਜਿਹੜੇ ਸਿੱਖ ਜਾਂ ਕੋਈ ਵੀ ਇਸ ਇਲਾਕੇ ਦੇ ਆ, ਤੇ ਉਹਨਾਂ ਨੂੰ ਪਹੋਏ ਜਾਂ ਗੰਗਾ ਜਾਣ ਦੀ ਜ਼ਰੂਰਤ ਨਹੀਂ ਪਵੇਗੀ, ਤੁਹਾਡੀ ਗਤੀ ਸਤੀ ਇੱਥੇ ਹੀ ਹੋਵੇਗੀ। ਇੱਥੇ ਸਾਡੇ ਬਜ਼ੁਰਗਾਂ ਦੇ, ਮਾਤਾ ਪਿਤਾ ਦੇ ਤੇ ਦਾਦੇ ਦਾਦੀ ਦੇ ਅਸਥ ਅਸੀਂ ਇੱਥੇ ਪਾਏ ਆ। ਇਹਨਾਂ ਦੀ ਅੰਤਮ ਅਰਦਾਸ ਗੁਰਦੁਆਰਾ ਸਾਹਿਬ 'ਚ ਅਸੀਂ ਇੱਥੇ ਕਰਾਈ ਆ, ਤੇ ਗਾਂਹ ਉਮੀਦ ਆ ਕਿ ਸਾਡੀ ਵੀ ਇੱਥੇ ਹੀ ਅਰਦਾਸ, ਅੰਤਮ ਅਰਦਾਸ ਹੋਵੇਗੀ ਇਹ ਅੰਤਮ। ਤੇ ਆਓ ਦਰਸ਼ਨਦਾਰ ਕਰੀਏ, ਬਣੇ ਰਹੋ ਮੇਰੇ ਪਿਆਰੇ ਜਿਹੇ channel Desh Pardesh tour with me ਦੇ ਨਾਲ। ਤੇ ਆਓ ਗੁਰੂ ਸਾਹਿਬ ਦਾ ਦਰਸ਼ਨ ਕਰਦੇ ਹਾਂ ਤੇ ਨਾਲ ਨਾਲ ਤੁਹਾਨੂੰ ਬਾਕੀ ਹੋਰ ਵੀ ਵਿਊ ਦਿਖਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਗੁਰੂ ਘਰ ਅੱਗੇ ਗੁਰ ਗੁਰੂ ਘਰ ਹੈ, ਅੰਦਰ ਜੇ ਸ਼ਾਇਦ ਨਹੀਂ ਵੀਡੀਓਗ੍ਰਾਫੀ ਕਰਨ ਦਿੰਦੇ। ਇਸ ਤਰ੍ਹਾਂ ਹੀ ਗੁਰੂ ਘਰ ਤੋਂ ਸਾਡੇ ਇੱਧਰ ਦਫ਼ਤਰ ਆ, ਜਿੱਥੇ ਫਿਰ ਜਦੋਂ ਅੰਤਮ ਅਰਦਾਸ ਕਰਾ ਕੇ ਅਸਤ ਜਲ ਪ੍ਰਵਾਹ ਕਰਨ ਤੋਂ ਬਾਅਦ ਉਸਦੀ ਰਜਿਸਟ੍ਰੇਸ਼ਨ ਹੁੰਦੀ ਆ, ਤੇ ਉਹ ਸਾਹਮਣੇ ਅਸਤ ਕਰਦੇ ਨੇ, ਤਾਰਦੇ ਨੇ। ਇੱਧਰ ਗੁਰੂ ਕਾ ਲੰਗਰ ਹੈ ਤੇ ਕਾਰ ਸੇਵਾ ਵਾਲਿਆਂ ਦਾ। ਤੇ ਆਓ ਹੁਣ ਤੁਹਾਨੂੰ ਦਰਸ਼ਨਦਾਰ ਕਰਾਣੇ ਆ ਗੁਰੂ ਘਰ ਦੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਸਥਾਨ ਤੇ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ, ਜਦ ਬੁੱਢਣ ਸ਼ਾਹ ਫਕੀਰ ਇੱਥੇ ਰਹਿੰਦਾ ਸੀ, ਉਹਦੀਆਂ ਬੱਕਰੀਆਂ ਨੂੰ ਸ਼ੇਰ ਚਾਰਦਾ ਸੀ। ਤਾਂ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ, ਉਹਨਾਂ ਦੇ ਨਾਲ ਮੁਲਾਕਾਤ ਹੋਈ, ਤਾਂ ਬੁੱਢਣ ਸ਼ਾਹ ਨੇ ਅਰਜ਼ ਕੀਤੀ ਕਿ ਗੁਰੂ ਜੀ ਮੇਰੇ ਹੱਥੋਂ ਦੁੱਧ ਛਕੋ। ਤਾਂ ਗੁਰੂ ਜੀ ਨੇ ਕਿਹਾ ਵੀ ਤੇਰੇ ਹੱਥੋਂ ਦੁੱਧ ਛੇਵੇਂ ਜਾਮੇ 'ਚ ਛਕਾਂਗੇ। ਉਹ ਕਹਿੰਦੇ ਜੀ ਐਡੀ ਮੇਰੀ ਆਰਜਾ ਨਹੀਂ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਤੇਰੀ ਤੇ ਤੇਰੇ ਮਾਲ ਡੰਗਰ ਦੀ ਆਰਜਾ ਤਦ ਤੱਕ ਰਹੇਗੀ ਜਦ ਤੱਕ ਅਸੀਂ ਛੇਵੇਂ ਜਾਮੇ 'ਚ ਨਹੀਂ ਆ ਜਾਂਦੇ ਤੇ ਤੁਹਾਨੂੰ ਮਿਲਦੇ ਨਹੀਂ। ਸੋ ਜਿੱਥੇ ਇਹ ਬਚਨ ਬਿਲਾਸ ਹੋਏ, ਉੱਥੇ ਗੁਰਦੁਆਰਾ ਸਾਹਿਬ ਹੈ ਜੀ ਚਰਨ ਕਮਲ। ਉੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਰਤਨ ਕੀਤਾ ਤਾਂ ਉਸੇ ਧਾਰਨਾ ਨੂੰ ਲੈ ਕੇ ਇਸ ਸ਼ਹਿਰ ਦਾ ਨਾਂ ਕੀਰਤਨਪੁਰ ਪਿਆ ਸੀ ਤੇ ਬਾਅਦ ਦੇ ਵਿੱਚ ਇਸ ਨੂੰ ਕੀਰਤਪੁਰ ਕਹਿਣ ਲੱਗੇ। ਉਹਦੇ ਨਾਲ ਹੀ ਅਗਲੇ ਪਾਸੇ ਜਾਓਗੇ ਤਾਂ ਗੁਰਦੁਆਰਾ ਸਾਹਿਬ ਆ ਜੀ ਬਿਬਾਨਗੜ੍ਹ। ਨੌਵੇਂ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਭਾਈ ਜੈਤਾ ਜੀ ਦਿੱਲੀ ਤੋਂ ਆਏ ਤਾਂ ਉਸ ਉਸ ਜਗ੍ਹਾ ਤੇ ਲਿਆਣ ਕੇ ਸੁਸ਼ੋਭਿਤ ਕੀਤਾ ਤੇ ਅਗਲੇ ਦਿਨ ਮਾਤਾ ਜੀ ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਤੇ ਸਿੱਖ ਸੰਗਤਾਂ ਆਈਆਂ ਤੇ ਬਿਬਾਨ ਦੇ ਵਿੱਚ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਹੈ ਜਿਹੜਾ ਉਹ ਅਨੰਦਪੁਰ ਸਾਹਿਬ ਵੱਲ ਲੈ ਕੇ ਗਏ। ਉੱਥੇ ਗੁਰਦੁਆਰਾ ਸਾਹਿਬ ਹੈ ਜੀ ਬਿਬਾਨਗੜ੍ਹ। ਉਹਦੀ ਇੱਕ ਸਾਈਡ ਤੇ ਤੁਸੀਂ ਦੇਖੋਗੇ ਬੁੱਢਣ ਸ਼ਾਹ ਦਾ ਟਿੱਲਾ, ਜਿੱਥੇ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨੂੰ ਪੂਰੇ ਕਰਦਿਆਂ ਉਸ ਜਗ੍ਹਾ ਤੇ ਬੁੱਢਣ ਸ਼ਾਹ ਦੇ ਹੱਥੋਂ ਦੁੱਧ ਛਕਿਆ ਸੀ ਤੇ ਦੂਸਰੀ ਸਾਈਡ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ। ਜਦ ਬਾਬਾ ਗੁਰਦਿੱਤਾ ਜੀ ਨੇ ਗਊ ਨੂੰ ਜਿਉਂਦਾ ਕੀਤਾ ਸੀ ਤਾਂ ਛੇਵੇਂ ਪਾਤਸ਼ਾਹ ਜੀ ਨੇ ਹੁਕਮ ਕੀਤਾ ਸੀ ਕਿ ਸਾਡੇ ਧਰਮ ਦੇ ਵਿੱਚ ਕਰਾਮਾਤ ਦਾ ਕੋਈ ਸਥਾਨ ਨਹੀਂ, ਤਾਂ ਛੇ ਛੇਵੇਂ ਪਾਤਸ਼ਾਹ ਜੀ ਦਾ ਹੁਕਮ ਮੰਨਦਿਆਂ ਬਾਬਾ ਗੁਰਦਿੱਤਾ ਜੀ ਨੇ ਉਸ ਸਥਾਨ ਤੇ ਆਪਣੇ ਪ੍ਰਾਣ ਤਿਆਗੇ ਸਨ। ਉੱਥੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਹੈ। ਉਹਦੇ ਨਾਲ ਸਾਹਮਣੇ ਥੱਲੇ ਜਾਈਏ ਤਾਂ ਤੀਰ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੋਂ ਛੇਵੇਂ ਪਾਤਸ਼ਾਹ ਜੀ ਨੇ ਆਪਦਾ ਅੰਤਲਾ ਸਮਾਂ ਨੇੜੇ ਜਾਣ ਕੇ ਸੰਗਤ ਨੂੰ ਸੰਬੋਧਨ ਕੀਤਾ ਕਿ ਸੰਗਤ ਜੀ, ਜਿੱਥੇ ਮੇਰਾ ਤੀਰ ਡਿੱਗੇਗਾ ਉੱਥੇ ਮੇਰਾ ਸੰਸਕਾਰ ਕੀਤਾ ਜਾਵੇ। ਗੁਰੂ ਸਾਹਿਬ ਨੇ ਉੱਥੋਂ ਤੀਰ ਚਲਾਇਆ ਤੇ ਇੱਥੇ ਜੋ ਨਦੀ ਚੱਲ ਰਹੀ ਹੈ ਇਹਦੇ ਨਾਲ ਬੌਲੀ ਸਾਹਿਬ ਬਣਿਆ ਹੋਇਆ ਜੀ। ਬੌਲੀ ਦੇ ਵਿੱਚ ਉੱਥੇ ਆਣ ਕੇ ਤੀਰ ਲੱਗਾ ਤੇ ਥੱਲੇ ਪਤਾਲ ਤੀਕਰ ਤੀਰ ਗਿਆ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਪਿਆ ਜੀ ਪਤਾਲਪੁਰੀ।
ਵਾਹਿਗੁਰੂ ਵਾਹਿਗੁਰੂ
ਇਹ ਇੱਥੇ ਛੇਵੇਂ ਪਾਤਸ਼ਾਹ ਜੀ ਦਾ ਸੰਸਕਾਰ ਹੋਇਆ, ਸੱਤਵੇਂ ਪਾਤਸ਼ਾਹ ਜੀ ਦਾ ਸੰਸਕਾਰ ਹੋਇਆ, ਅੱਠਵੇਂ ਪਾਤਸ਼ਾਹ ਜੀ ਦੇ ਦਿੱਲੀ ਤੋਂ ਲਿਆ ਕੇ ਫੁੱਲ ਵਿਸਰਜਿਤ ਕੀਤੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਹੈ ਪਤਾਲਪੁਰੀ, ਜਿੱਥੇ ਜੋ ਵੀ ਪ੍ਰਾਣੀ ਚੜ੍ਹਾਈ ਕਰ ਜਾਂਦਾ ਉਹਨਾਂ ਦੇ ਅਸਥ ਜਲ ਪ੍ਰਵਾਹ ਕੀਤੇ ਜਾਂਦੇ ਨੇ। ਜਿੱਦਾਂ ਉਹ ਸਾਹਮਣੇ ਵੀ ਮੇਰੇ ਖਿਆਲ ਅਸਥ ਲੈ ਕੇ ਆਏ ਨੇ ਤੇ ਜਲ ਪ੍ਰਵਾਹ ਕਰਦੇ ਆ ਤੇ ਰਾਖ ਅਸਥ ਤੇ ਇੱਥੇ ਜਲ ਪ੍ਰਵਾਹ ਕਰਕੇ ਫਿਰ ਇੱਥੇ ਸਮਾਪਤੀ ਆ। ਇਹ ਸਾਡੇ ਸਾਡੇ ਜੀਵਨ ਦੀ ਲੀਲਾ ਆਖਰੀ ਤੇ ਸਾਡੇ ਮੈਂ ਮੇਰੀ ਹੰਕਾਰ ਪਿੱਛੇ ਛੱਡ ਕੇ ਇੱਥੇ ਸਾਡੀਆਂ ਗਤੀ ਸਤੀ ਜੋ ਸਾਡੇ ਸਿੱਖ ਧਰਮ ਦੇ ਵਿੱਚ ਜਿੱਦਾਂ ਕਈ ਹਰਿਦੁਆਰ ਜਾਂ ਗੰਗਾ ਪਹੋਏ ਜਾਂਦੇ ਆ, ਤੇ ਗੁਰੂ ਸਾਹਿਬ ਨੇ ਸਾਨੂੰ ਇਹ ਬਖਸ਼ਿਸ਼ਾਂ ਕੀਤੀਆਂ ਕਿ ਸਿੱਖ ਲਈ ਜਾਂ ਇਸ ਏਰੀਏ ਦੇ ਲੋਕਾਂ ਲਈ ਇੱਥੇ ਹੀ ਗੰਗਾ ਪਹੋਈ, ਇੱਥੇ ਹੀ ਉਹ ਗਤੀ ਸਤੀ ਹੋ ਗਈ। ਉਹ ਦੇਖੋ ਜਿੱਦਾਂ ਬਾਈ ਜੀ ਅਸਥ ਪਾਈ ਜਾਂਦੇ ਨੇ। ਬਸ ਉਹ ਹੁਣ ਇੱਥੇ ਹੀ ਸਮਾਪਤੀ ਆ ਤੇ ਅੰਦਰ ਗੁਰਦੁਆਰਾ ਸਾਹਿਬ ਇਹਨਾਂ ਦੀ ਅਰਦਾਸ ਕੀਤੀ ਜਾਣੀ ਆ, ਜੋ ਵੀ ਪ੍ਰਾਣੀ ਚੜ੍ਹਾਈ ਕਰ ਗਏ ਆ। ਸਿੰਘ ਸਾਹਿਬ ਗੁਰੂ ਸਾਹਿਬ ਦੇ ਕੋਲ ਤਾਬਿਆ ਦੇ ਖੜੇ ਹੋ ਕੇ ਇਹਨਾਂ ਦੀ ਅਰਦਾਸ ਕਰ ਦਿੰਦੇ ਆ ਤੇ ਬਸ ਫਿਰ ਉਹਨਾਂ ਨੂੰ ਇੱਦਾਂ ਕਹਿਣਾ, ਤੁਸੀਂ ਇੱਥੇ ਰਹਿਣਾ, ਪ੍ਰਸ਼ਾਦਾ ਲੰਗਰ ਪਾਣੀ ਛਕਣਾ, ਗੁਰਬਾਣੀ ਸੁਣਨੀ ਆ, ਜਲ ਪਾਣੀ ਇਸ਼ਨਾਨ ਇੱਥੇ ਕਰਨਾ ਨਦੀ 'ਚ। ਤਾਂ ਫਿਰ ਜਿਹੜਾ ਵੀ ਪ੍ਰਾਣੀ ਚੜ੍ਹਾਈ ਕਰ ਜਾਂਦਾ ਆ ਉਹਦੇ ਲਈ ਬਸਤਰ ਬਰਤਨ ਜੋ ਵੀ ਦੇਣੇ ਤੁਸੀਂ ਲੰਗਰ 'ਚ ਰੱਖ ਦੇਣੇ ਆ ਤੇ ਆਪਣੀ ਅਰਦਾਸ ਕਰਾ ਕੇ ਬਸ ਤੁਹਾਡੇ ਬਸ ਫਿਰ ਤੁਹਾਡਾ ਉਹਨਾਂ ਨਾਲ ਰਿਸ਼ਤਾ ਨਾਤਾ ਜਿੰਨਾ ਕੁ ਹੋਣਾ ਸੰਬੰਧ ਖਤਮ ਹੋ ਜਾਣਾ। ਉਹ ਵੀ ਮੇਰਾ ਵੀਰ ਇੱਕ ਗਠੜੀ ਖੋਲੀ ਜਾਂਦਾ ਹੈ, ਪਤਾ ਨਹੀਂ ਕੌਣ ਤੇ ਕਿੱਥੋਂ, ਬਸ ਇੱਥੇ ਆਣ ਕੇ ਸਮਾਪਤੀ ਹੈ। ਮੈਂ ਮਾਫੀ ਚਾਹਾਂਗਾ, ਤੁਹਾਨੂੰ ਭਾਵੁਕ ਕਰਦਾ ਗੱਲਾਂ ਕਰਕੇ, ਪਰ ਫਿਰ ਵੀ ਜੋ ਸੱਚ ਤਾਂ ਸੱਚ ਹੀ ਆ। ਤੇ ਉਹ ਇੱਕ ਲਾਲ ਗਠੜੀ 'ਚ ਵੀ ਬਾਈ ਲੈ ਕੇ ਆਇਆ, ਇੱਕ ਆ ਚਿੱਟੇ ਵਸਤਰ ਦੇ ਵਿੱਚ ਉਹ ਬਾਈ ਲੱਗਾ। ਚਲੋ ਇਸ ਤਰ੍ਹਾਂ ਅਸਥ ਪਾਈ ਜਾਂਦੇ ਆ। ਆਹ ਉਹ ਇੱਕ ਲਾਲ ਗਠੜੀ 'ਚ ਵੀ ਬਾਈ ਲੈ ਕੇ ਆਇਆ। ਆਖਰੀ ਦਰਸ਼ਨਦਾਰ ਤੇ ਮੱਥਾ ਟੇਕ ਕੇ ਬਸ ਅਲਵਿਦਾ ਕਹਿਣ ਲੱਗੇ ਆ ਵੀ ਆਪਣੇ ਕੋਈ ਵੀ ਜੀ ਘਰ ਦਾ ਹੋਵੇਗਾ, ਪਤਾ ਨਹੀਂ। ਆਖਰੀ ਗੱਲਾਂ ਬਾਤਾਂ ਤੇ ਆਖਰੀ ਦਰਸ਼ਨਦਾਰ ਅਸਥੀਆਂ ਦੇ ਆ ਇਹਨਾਂ ਦੇ। ਲਓ ਜੀ ਮਹਾਰਾਜ, ਬਹੁਤ ਹੀ ਬਹੁਤ ਹੀ ਧੰਨਵਾਦ ਜੋ ਤੁਸੀਂ ਆਪਣੇ ਲੰਮੇ ਸਮੇਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰੇ ਚੈਨਲ ਦੁਆਰਾ ਗੁਰੂ ਧਾਮਾਂ ਦੇ ਦਰਸ਼ਨ ਕਰ ਰਹੇ ਹੋ। ਹਿਮਾਚਲ ਪ੍ਰਦੇਸ਼, ਪੰਜਾਬ ਤੇ ਦਿੱਲੀ ਹੋਰ ਜਗ੍ਹਾਵਾਂ ਦੇ ਦਰਸ਼ਨਦਾਰ ਕਰਾਂਗੇ। ਇਹ ਸੀ ਗੁਰਦੁਆਰਾ ਕੀਰਤਪੁਰ ਸਾਹਿਬ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਜੇਕਰ ਤੁਹਾਨੂੰ ਅੱਛਾ ਲੱਗਿਆ ਤੇ ਇਹੋ ਜਿਹੇ ਗੁਰਧਾਮਾਂ ਦੇ ਦਰਸ਼ਨ ਕਰਨੇ, ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।